ਆਪ ਉਪਦੇਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਪੰਜੇ ਪਾਤਸ਼ਾਹ ਫਰਮਾਨ ਕਹਿੰਦੇ ਆਪ ਉਪਦੇਸੇ ਸਮਝੇ ਆਪ, ਆਪ ਹੀ ਮਾਲਕ ਉਪਦੇਸ਼ ਕਰਦੇ ਨੇ ਔਰ ਆਪ ਹੀ ਸਾਰਿਆਂ ਦਾ ਰੂਪ ਨੇ, ਸਾਰਿਆਂ 'ਚ ਘਟਾਂ 'ਚ ਸਮਾਏ ਹੋਏ ਨੇ, ਸਾਰੇ ਹੀ ਪਰਮੇਸ਼ਰ ਦੇ ਰੂਪ ਨੇ। ਇਸ ਕਰਕੇ ਆਪ ਹੀ ਉਪਦੇਸ਼ ਕਰਦੇ ਨੇ, ਸਮਝੇ ਆਪ, ਆਪ ਹੀ ਸਮਝਦੇ ਨੇ। ਆਪੇ ਰਚਿਆ ਸਭ ਕੇ ਸਾਥ। ਉਹ ਰਚਨਹਾਰ ਪਰਮੇਸ਼ਰ ਵੀ ਆਪ ਹੀ ਹੈ ਤੇ ਸਾਰੇ ਦੇ ਨਾਲ ਉਹ ਰਚਿਆ ਮਚਿਆ ਰਹਿੰਦਾ। ਆਪ ਕੀਨੋ ਆਪਣਾ ਵਿਸਥਾਰ, ਆਪ ਹੀ ਪਰਮੇਸ਼ਰ ਨੇ ਆਪਣਾ ਵਿਸਥਾਰਾ ਕੀਤਾ ਹੋਇਆ। ਸਭ ਕੁਝ ਉਸਕਾ ਉਹ ਕਰਨੇ ਹਾਰ, ਸਾਰਾ ਕੁਝ ਉਹਦਾ ਕੀਤਾ ਹੋਇਆ ਹੈ। ਉਹ ਕਰਨੇ ਹਾਰ ਪ੍ਰਭੂ ਆਪ ਹੀ ਹੈ। ਉਸ ਤੇ ਬਿਨ ਕਹੋ ਕੁਛ ਹੋਏ, ਉਸ ਤੋਂ ਬਿਨ ਕੁਛ ਹੈ ਕਹਿੰਦੇ ਕੁਛ ਕਹਿ ਸਕਦੇ। ਥਾਨ ਧਰੰਤਰ ਏਕੇ ਸੋਏ, ਹਰ ਜਗ੍ਹਾ ਉਹ ਮੌਜੂਦ ਹੈ, ਹਰ ਜਰੇ 'ਚ ਮੌਜੂਦ ਹੈ, ਤੇ ਉਹਦੇ ਬਿਨ ਕੋਈ ਹੈ ਹੀ ਨਹੀਂ। ਉਹ ਸਾਰੀ ਜਗ੍ਹਾ ਪਰਮੇਸ਼ਰ ਆਪ ਰਹਿੰਦਾ। ਇੱਕ ਮਹਾਤਮਾ ਜੀ ਨੇ ਜੰਗਲ ਦੇ ਵਿੱਚ ਕੁਟੀਆ ਬਣਾਈ ਨੇ, ਨਾਲ ਹੀ ਨਾਲ ਨਦੀ ਚੱਲਦੀ ਹੈ, ਬੜਾ ਸੁੰਦਰ ਨਜ਼ਾਰਾ ਹੈ। ਬੜੇ ਸਾਲ ਹੋ ਗਏ ਰਹਿੰਦੇ ਨੂੰ। ਚਾਰ ਉਹਨਾਂ ਦੇ ਸੇਵਕ ਨੇ, ਚੇਲੇ ਨੇ। ਮਹਾਤਮਾ ਨੇ ਦੇਖਿਆ ਹੁਣ ਅਵਸਥਾ ਸਾਡੀ ਢਲਦੀ ਜਾ ਰਹੀ ਹੈ, ਹੁਣ ਜਾਣ ਦਾ ਸਮਾਂ ਆ ਗਿਆ। ਇਸ ਕਰਕੇ ਚਾਰਾਂ ਚੇਲਿਆਂ ਨੂੰ ਕਿਸੇ ਨੂੰ ਮੁਖੀ ਬਣਾਉਣਾ ਹੈ, ਕਿਸ ਨੂੰ ਬਣਾਇਆ ਜਾਵੇ। ਵਾਰੀ ਵਾਰੀ ਸਭ ਦੀ ਪ੍ਰੀਖਿਆ ਲੈਂਦੇ ਨੇ, ਲੇਕਿਨ ਉਹ ਤਕਰੀਬਨ ਬਰਾਬਰ ਦੇ ਨਜ਼ਰ ਆਉਂਦੇ ਨੇ ਸਾਰੇ। ਜਿਹੜੇ ਹੋਰ ਸੇਵਕ ਆਉਂਦੇ ਸਨ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਪਤਾ ਲੱਗਾ ਵੀ ਮਹਾਤਮਾ ਜੀ ਹੁਣ ਚੱਲਣ ਦੀ ਤਿਆਰੀ ਕਰਦੇ ਨੇ। ਇੱਕ ਉਹਦਾ ਦਾ ਮੁਖੀ ਜਿਹੜਾ ਉਹ ਕਹਿਣ ਲੱਗਾ, ਮਹਾਤਮਾ ਜੀ ਆਪ ਦੀ ਗੱਲਾਂ ਤੋਂ ਬੜੀ ਵਾਰੀ ਪਤਾ ਲੱਗਦਾ ਵੀ ਆਪ ਹੁਣ ਜਾਣ ਦੀ ਤਿਆਰੀ ਕਰਦੇ ਹੋ, ਕਿਸ ਨੂੰ ਬਣਾ ਕੇ ਜਾਓਗੇ ਇਸ ਸਥਾਨ ਦਾ ਮੁਖੀ, ਕੌਣ ਸੰਭਾਲਣ ਵਾਲੇਗਾ ਸਥਾਨ ਨੂੰ? ਮਹਾਤਮਾ ਕਹਿੰਦੇ ਹੁਣ ਅਸੀਂ ਇੱਥੇ ਪਾਠ ਕਰਨ ਵਾਲੇ ਹਾਂ, ਪਾਠ ਕਰਨ ਤੋਂ ਬਾਅਦ ਪਤਾ ਲੱਗ ਜਾਏਗਾ ਵੀ ਕਿਸ ਨੂੰ ਇਸ ਸਥਾਨ ਦੀ ਜ਼ਿੰਮੇਵਾਰੀ ਸੌਂਪਣੀ ਹੈ।
ਪਾਠ ਰੱਖਿਆ, ਸਪਤਾਹ ਪਾਠ ਵਿੱਚ ਫਲ ਰੱਖ ਦਿੱਤੇ ਮਹਾਤਮਾ ਨੇ, ਚਾਰ ਫਲ ਨੇ। ਔਰ ਹੁਣ ਸੇਵਕ ਬਹੁਤ ਸਾਰੇ ਆਉਂਦੇ ਨੇ ਉੱਥੇ ਪਾਠ ਸੁਣਨ ਵਾਸਤੇ। ਦਿਨ ਭੋਗ ਪਿਆ, ਉਹ ਚਾਰੋਂ ਫਲ ਮਹਾਤਮਾ ਜੀ ਨੇ ਇੱਕ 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 ਸੇਵਕ ਨੂੰ ਦੇ ਦਿੱਤਾ। ਆਮ ਫਲ ਹੈ, ਤੁਸੀਂ ਇਸ ਨੂੰ ਇਕਾਂਤ ਜਾ ਕੇ ਕਿਤੇ ਖਾਓ। ਇਹ ਪਰਮੇਸ਼ਰ ਦਾ ਦਿੱਤਾ ਹੋਇਆ ਪ੍ਰਸ਼ਾਦ ਹੈ, ਪਾਠ ਦਾ ਪ੍ਰਸ਼ਾਦ ਹੈ, ਆਪ ਹੀ ਤੁਸੀਂ ਖਾਣਾ ਹੈ, ਲੇਕਿਨ ਇਕਾਂਤ ਥਾਂ 'ਤੇ ਜਿੱਥੇ ਕੋਈ ਦੇਖਦਾ ਨਾ ਹੋਵੇ। ਉਹ ਚੇਲੇ ਵੀ ਸਮਝਦੇ ਸਨ ਗੁਰੂ ਜੀ ਕੋਈ ਪ੍ਰੀਖਿਆ ਪਾ ਰਹੇ ਨੇ ਕਿ ਠੀਕ ਹੈ ਮਹਾਰਾਜ। ਉਹ ਚਾਰੋਂ ਹੀ ਅੰਬ ਲੈ ਕੇ ਚਲੇ ਗਏ। ਇੱਕ ਤਾਂ ਸੋਚਦਾ ਜਲਦੀ ਨਾਲ ਹੁਕਮ ਮੰਨਣਾ ਚਾਹੀਦਾ, ਪਰ ਇਸ ਵਾਸਤੇ ਉਹ ਉਸੇ ਵੇਲੇ ਚਲਾ ਗਿਆ ਨਦੀ ਦੇ ਕਿਨਾਰੇ। ਨਦੀ ਕਿਨਾਰੇ ਦੂਰ ਤੱਕ ਦੇਖਦਾ ਕੋਈ ਨਹੀਂ ਦਿਸਦਾ। ਉਹ ਨਦੀ ਵਿੱਚ ਹੀ ਖੜੋ ਕੇ ਉਸਨੇ ਅੰਬ ਧੋ ਕੇ ਨਦੀ ਵਿੱਚ ਖੜੇ ਖੜੇ ਖਾ ਲਿਆ। ਦੂਸਰਾ ਜੰਗਲ ਵਾਲੇ ਪਾਸੇ ਚਲਾ ਗਿਆ। ਉਹ ਦੇਖਦਾ ਭਿਆਨਕ ਜੰਗਲ ਹੈ ਤੇ ਕੋਈ ਨਹੀਂ ਦੇਖਦਾ। ਚੁੱਪ ਕਰਕੇ ਬੈਠ ਕੇ ਉੱਥੇ ਖਾ ਕੇ ਆ ਗਿਆ। ਤੀਸਰਾ ਬੰਦਾ ਇੱਕ ਗੁਫਾ 'ਚ ਚਲਾ ਗਿਆ। ਜੰਗਲੇ 'ਚ ਗੁਫਾ ਸੀ, ਅੰਦਰ ਜਾ ਕੇ ਉਹ ਗੁਫਾ ਦੇ ਵਿੱਚ ਉਸਨੇ ਅੰਬ ਚੁੱਪ ਲਿਆ। ਹੁਕਮ ਸੀ ਵੀ ਤੂੰ ਸਵੇਰੇ ਸਾਰੇ ਨੇ ਆ ਕੇ ਦੱਸਣਾ। ਚੌਥਾ ਬੰਦਾ ਘੁੰਮਦਾ ਘੁੰਮਦਾ ਰਿਹਾ ਸਾਰੇ ਪਾਸੇ, ਕੋਈ ਜਗ੍ਹਾ ਨਾ ਮਿਲੀ ਉਸਨੂੰ। ਸਵੇਰੇ ਸਾਰੇ ਆ ਗਏ, ਹਾਜ਼ਰ ਨੇ, ਬੜੇ ਖੁਸ਼ ਨੇ, ਇਹ ਗੁਰੂ ਦੀ ਆਗਿਆ ਨਾਲ ਅਸੀਂ ਅੰਬ ਚੁੱਪ ਆਏ। ਮਨ 'ਚ ਖਿਆਲ ਹੈ ਵੀ ਮੈਂ ਤਾਂ ਬੜੀ ਗੁਪਤ ਜਗ੍ਹਾ ਅੰਬ ਚੁੱਪ ਕੇ ਆਇਆ, ਕਿਸੇ ਨੂੰ ਪਤਾ ਨਹੀਂ ਲੱਗਣਾ, ਪਤਾ ਦਿੱਤਾ ਹੀ ਨਹੀਂ ਕਿਸੇ ਨੂੰ, ਕੋਈ ਆਇਆ ਹੀ ਨਹੀਂ ਉਧਰ। ਮਹਾਤਮਾ ਕਹਿੰਦੇ ਹਾਂ ਜੇ ਦੱਸੋ ਵੀ। ਪਹਿਲਾ ਬੰਦਾ ਕਹਿੰਦਾ ਮਹਾਰਾਜ ਮੈਂ ਨਦੀ ਕਿਨਾਰੇ ਚਲੇ ਗਿਆ ਸੀ, ਦੂਰ ਤੱਕ ਦੇਖ ਲਿਆ ਮੈਂ, ਕੋਈ ਬੰਦਾ ਨਹੀਂ ਦਿਸਦਾ ਸੀ। ਉਹ ਨਦੀ ਵਿੱਚ ਖੜ ਕੇ ਹੀ ਮੈਂ ਨਹਾਉਂਦੇ ਨਹਾਉਂਦੇ ਹੀ ਅੰਬ ਖਾ ਲਿਆ। ਦੂਸਰੇ ਬੰਦੇ ਨੇ ਪੁੱਛਿਆ, ਕਹਿੰਦਾ ਮਹਾਰਾਜ ਮੈਂ ਜੰਗਲ ਚਲਾ ਗਿਆ, ਘੋਰ ਘਨਘੋਰ ਜੰਗਲ, ਕੋਈ ਦਿਸਿਆ ਨਹੀਂ ਤੇ ਕੋਈ ਬੰਦਾ ਨਹੀਂ ਦਿਸਿਆ। ਬੜੇ ਪ੍ਰੇਮ ਨਾਲ ਮੈਂ ਮਹਾਰਾਜ ਦਾ ਨਾਮ ਲੈਂਦੇ ਹੋਏ ਭੋਗ ਲਗਾ ਕੇ ਅੰਬ ਖਾ ਲਿਆ। ਤੀਸਰੇ ਬੰਦੇ ਪੁੱਛਿਆ, ਕਹਿੰਦਾ ਮਹਾਰਾਜ ਗੁਫਾ ਸੀ, ਬੜੀ ਵੱਡੀ ਗੁਫਾ ਹੈ, ਕੁਝ ਬੈਠ ਕੇ ਮੈਂ ਅੰਬ ਚੁੱਪਿਆ, ਕੋਈ ਦਿਖਦਾ ਨਹੀਂ ਸੀ। ਚੌਥੇ ਬੰਦੇ ਨੇ ਪੁੱਛਿਆ ਵੀ ਹਾਂ ਬਈ ਤੁਸੀਂ ਦੱਸੋ।
ਉਹ ਸਾਰੇ ਪਾਸੇ ਦੇਖਦਾ, ਅੰਬ ਉਹਦੇ ਹੱਥ ਵਿੱਚ। ਸਾਰੇ ਹੱਸਣ ਲੱਗੇ, ਦੇਖੋ ਇਹਨੂੰ ਜਗ੍ਹਾ ਹੀ ਨਹੀਂ ਮਿਲੀ ਅੰਬ ਖਾਣ ਦੀ, ਅੰਬ ਲੈ ਕੇ ਆ ਗਿਆ ਵਾਪਸ। ਗੁਰੂ ਪੁੱਛਦੇ ਨੇ, ਕਿਉਂ ਭਈ ਤੂੰ ਅੰਬ ਨਹੀਂ ਖਾ ਕੇ ਆਇਆ, ਤੈਨੂੰ ਹੁਕਮ ਕੀਤਾ ਸੀ। ਉਹਨੇ ਹੱਥ ਜੋੜੇ, ਕਹਿੰਦੇ ਮਹਾਰਾਜ ਮੈਨੂੰ ਕੋਈ ਐਸੀ ਜਗ੍ਹਾ ਹੀ ਨਹੀਂ ਮਿਲੀ। ਜੰਗਲ ਵਾਲਾ ਕਹਿਣ ਲੱਗਾ, ਤੂੰ ਜੰਗਲ 'ਚ ਆ ਜਾਂਦਾ, ਐਡਾ ਘਨਘੋਰ ਜੰਗਲ ਹੈ। ਉਹ ਨਦੀ ਵਾਲਾ ਕਹਿੰਦਾ ਉੱਥੇ ਆ ਜਾਂਦਾ। ਗੁਫਾ ਵਾਲਾ ਕਹਿੰਦਾ ਗੁਫਾ ਐਡੀ ਬੜੀ ਗੁਫਾ ਸੀ, ਉੱਥੇ ਆ ਕੇ ਤੂੰ ਚੁੱਪ ਲੈਂਦਾ। ਉਹ ਸਾਰੀਆਂ ਗੱਲਾਂ ਸੁਣਦਾ ਪਿਆ। ਮਹਾਤਮਾ ਜੀ ਪੁੱਛਦੇ ਨੇ ਵੀ ਕੀ ਗੱਲ ਵੀ ਤੂੰ ਅੰਬ ਚੁੱਪਿਆ ਨਹੀਂ? ਕਹਿੰਦਾ ਮਹਾਰਾਜ ਮੈਂ ਸਭ ਜਗ੍ਹਾ ਗਿਆ, ਕਿਤੇ ਗਿਆ ਮੈਂ ਪੰਛੀ ਦੇਖਦੇ ਸਨ, ਕੋਈ ਜਲਚਰ ਦੇਖਦੇ, ਕੀੜੇ ਮਕੌੜੇ ਦੇਖਦੇ ਸਨ। ਆਖਰ ਮੈਂ ਗੁਫਾ ਜਾ ਕੇ ਉਸੇ ਚੁੱਪ ਕਰਕੇ ਬੈਠਾ ਕਾਫੀ ਸਮਾਂ, ਵੀ ਹੁਣ ਕੌਣ ਦੇਖਦਾ। ਸਾਰੇ ਪਾਸੇ ਨਿਗਾਹ ਪਾਈ ਤਾਂ ਤੁਸੀਂ ਹੁਕਮ ਕੀਤਾ ਸੀ ਫਿਰ ਪਰਮਾਤਮਾ ਸਭ ਜਗ੍ਹਾ ਦੇਖਦਾ, ਇਸ ਕਰਕੇ ਮੈਂ ਅੰਬ ਚੁੱਪ ਹੀ ਨਹੀਂ ਸਕਿਆ ਜੇ ਪਰਮਾਤਮਾ ਦੇਖਦਾ। ਕਿਆ ਇਸ ਕਰਕੇ ਨਹੀਂ ਚੁੱਪ ਕੇ ਮੈਂ ਅੰਬ ਸਾਬਤਾ ਲਿਆਇਆ, ਕਿਉਂਕਿ ਕਿਤੇ ਵੀ ਮੈਨੂੰ ਐਸੀ ਜਗ੍ਹਾ ਨਜ਼ਰ ਨਾ ਆਈ ਜਿੱਥੇ ਪਰਮਾਤਮਾ ਨਾ ਦੇਖਦਾ ਹੋਵੇ, ਇਸ ਕਰਕੇ ਮੈਂ ਨਹੀਂ ਚੁੱਪ ਸਕਿਆ। ਸਾਰੇ ਮੁੰਡੇ ਹੱਸਣ ਲੱਗੇ, ਦੇਖੋ ਇਹ ਕੰਮ ਦਿੱਤਾ ਚੁੱਪ ਨਾ ਹੋਈ, ਨਹੀਂ ਚੁੱਪ ਸਕਿਆ। ਲੇਕਿਨ ਗੁਰਦੇਵ ਨੇ ਇੱਕਦਮ ਗਲਵੱਕੜੀ 'ਚ ਲੈ ਲਿਆ ਕਿ ਤੂੰ ਮੇਰੀ ਸ਼ਿਕਸ਼ਾ ਨੂੰ ਸਮਝਿਆ, ਪਰਮਾਤਮਾ ਸਭ ਜਗ੍ਹਾ ਦੇਖਦਾ, ਥਾਨ ਥਨੰਤਰ ਏਕੇ ਸੋਏ, ਸਭ ਜਗ੍ਹਾ ਮੌਜੂਦ ਹੈ ਪਰਮੇਸ਼ਰ। ਤੇ ਉਹਨਾਂ ਉਸੇ ਵੇਲੇ ਆਪਣੀ ਗੱਦੀ ਤੇ ਬਿਠਾ ਦਿੱਤਾ ਵੀ ਸਾਡਾ ਉਪਦੇਸ਼ ਤੂੰ ਸਮਝਿਆ, ਹਰ ਜਗ੍ਹਾ ਪਰਮਾਤਮਾ ਵਿਆਪਕ ਹੈ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਆਪ ਉਪਦੇਸ਼ ਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ, ਆਪ ਕੀਨੋ ਆਪਨ ਵਿਸਥਾਰ, ਆਪੇ ਹੀ ਆਪਣਾ ਵਿਸਥਾਰ ਕੀਤਾ ਹੈ ਪ੍ਰਭੂ ਨੇ। ਸਭ ਕੁਝ ਉਸਕਾ ਉਹ ਕਰਨੇ ਹਾਰ, ਸਾਰਾ ਕੁਝ ਉਸਦਾ ਹੀ ਹੈ ਔਰ ਕਰਨੇ ਹਾਰ ਵੀ ਉਹੀ ਹੈ। ਉਸ ਤੇ ਭਿੰਨ ਕਹੋ ਕੁਛ ਹੋਏ, ਕਹਿੰਦੇ ਉਸ ਤੋਂ ਭਿੰਨ ਕੁਛ ਹੋ ਹੀ ਨਹੀਂ ਸਕਦਾ। ਥਾਨ ਥਨੰਤਰ ਏਕੇ ਸੋਏ, ਸਾਰੇ ਸਥਾਨਾਂ 'ਚ ਉਹ ਇੱਕੋ ਪ੍ਰਭੂ ਵਿਆਪਕ ਹੈ। ਆਪਣੇ ਚਲਿਤ ਆਪ ਕਰਨੇ ਹਾਰ, ਆਪਣੇ ਚਰਿੱਤਰ ਆਪ ਹੀ ਪਰਮੇਸ਼ਰ ਕਰਦਾ। ਕੌਤਕ ਕਰੇ ਰੰਗ ਅਪਾਰ, ਐਸੇ ਐਸੇ ਕੌਤਕ ਕਰਦਾ ਹੈ ਇਨਸਾਨ ਜਾਣ ਹੀ ਨਹੀਂ ਪਾਉਂਦਾ। ਮਨ ਮੈਂ ਆਪ ਮਨ ਆਪਣੇ ਮਾਹੇ, ਮਨ ਦੇ ਵਿੱਚ ਉਹਦੇ ਪਰਮੇਸ਼ਰ ਦੇ ਸਾਰੀ ਸ੍ਰਿਸ਼ਟੀਆਂ ਵਸਦੀਆਂ ਨੇ, ਉਹ ਸਾਰੀ ਸ੍ਰਿਸ਼ਟੀਆਂ 'ਚ ਪਰਮੇਸ਼ਰ ਆਪ ਵਸਦਾ। ਨਾਨਕ ਕੀਮਤ ਕਹਿ ਨਾ ਜਾਏ, ਉਸ ਪਰਮੇਸ਼ਰ ਦੀ ਕੀਮਤ ਕਹੀ ਨਹੀਂ ਜਾ ਸਕਦੀ। ਸਤ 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 ਪ੍ਰਭ ਸੁਆਮੀ, ਉਹ ਕੈਸਾ ਪਰਮੇਸ਼ਰ ਹੈ? ਸਤ ਹੈ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਦਿ ਤੋਂ ਹੀ ਸੱਤ ਹੈ ਉਹ, ਹੁਣ ਵੀ ਸੱਤ, ਅੱਗੇ ਵੀ ਸੱਤ ਹੋਏਗਾ। ਐਸਾ ਸੁਆਮੀ ਠਾਕੁਰ ਹੈ। ਗੁਰ ਪ੍ਰਸਾਦ ਕਿਨੇ ਬਖਿਆਨੀ, ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਹੀ ਹੈ ਜਿਹੜਾ ਬਖਿਆਨ ਕਰਦਾ। ਸੱਚ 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 ਸਭ ਕੀਨਾ, ਕੋਟ ਮਧੇ ਕਿਨੇ ਵਿਰਲੇ ਚੀਨਾ। ਇਸ ਸੱਚ ਦਾ ਸਾਰਾ ਸਰੂਪ ਸ੍ਰਿਸ਼ਟੀਆਂ ਬਣਾਈਆਂ ਪਰਮੇਸ਼ਰ ਸੱਚ ਦੇ ਆਸਰੇ ਖੜੀਆਂ ਨੇ। ਕੋਟ ਮਧੇ ਕਿਨੇ ਵਿਰਲੇ ਚੀਨਾ, ਲੇਕਿਨ ਕੋਈ ਵਿਰਲਾ ਹੈ ਕਰੋੜਾਂ 'ਚ ਜਿਹੜਾ ਪ੍ਰਭੂ ਦੀ ਖੋਜ ਕਰਦਾ। ਭਲਾ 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 ਤੇਰਾ ਰੂਪ, ਜਿਹਨੇ ਪਰਮੇਸ਼ਰ ਦਰਸ਼ਨ ਕੀਤਾ ਦੇਖਦਾ ਕਿੱਡਾ ਭਲਾ ਕਿੱਡਾ ਸੁੰਦਰ ਰੂਪ ਹੈ ਪਰਮੇਸ਼ਰ ਦਾ। ਅਤਿ ਸੁੰਦਰ ਅਪਾਰ ਅਨੂਪ, ਅਤੀ ਸੁੰਦਰ ਹੈ ਪਰਮੇਸ਼ਰ, ਅਪਾਰ ਸ਼ਕਤੀਆਂ ਦਾ ਮਾਲਕ ਅਨੂਪ ਹੈ, ਜਾਣ ਨਹੀਂ ਸਕਦੇ ਉਹਨੂੰ, ਦੇਹ ਇੰਦਰੀਆਂ ਪ੍ਰਾਣਾਂ ਦੁਆਰਾ ਜਾਣਿਆ ਨਹੀਂ ਜਾ ਸਕਦਾ ਪਰਮੇਸ਼ਰ ਨੂੰ। ਨਿਰਮਲ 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 ਤੇਰੀ ਬਾਣੀ, ਉਹਦੀ ਬਾਣੀ ਕੈਸੀ ਪਰਮੇਸ਼ਰ ਦੀ? ਨਿਰਮਲ ਹੈ, ਸ਼ੁੱਧ ਹੈ, ਪਵਿੱਤਰ ਹੈ। ਉਹ ਜਿਹੜਾ ਪੜ੍ਹਦਾ ਉਹਦਾ ਹਿਰਦਾ ਵੀ ਸ਼ੁੱਧ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਇਹ ਬਾਣੀ ਦਾ ਅਸਰ ਹੈ, ਹਿਰਦਾ ਨਿਰਮਲ ਹੋ ਜਾਂਦਾ। ਘਟ ਘਟ ਸੁਣੀ ਸ਼ਰਵਣ ਬਖਾਣੀ, ਹਰ ਘਟ ਘਟ ਦੇ ਵਿੱਚ ਉਹ ਪਰਮੇਸ਼ਰ ਆਪ ਵਿਆਪਕ ਹੈ ਤੇ ਘਟਾਂ ਘਟਾਂ 'ਚ ਬੋਲਦਾ ਪਰਮੇਸ਼ਰ। ਘਟ ਘਟ ਦੇ ਵਿੱਚ ਉਹਦੀ ਬਾਣੀ ਸੁਣੀ ਜਾਂਦੀ ਪਰਮੇਸ਼ਰ ਦੀ, ਉਹ ਬਖਾਨ ਕੀਤਾ ਜਾਂਦਾ, ਪਰਮੇਸ਼ਰ ਬਖਾਨ ਕਰਦਾ। ਪਵਿੱਤਰ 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 ਪੁਨੀਤ, ਤਿੰਨ ਵਾਰੀ ਪਵਿੱਤਰ ਕਹੋ ਤੇ ਇੱਕ ਪੁਨੀਤ ਬਣਦਾ। ਤੇ ਕਹਿੰਦੇ ਉਹ ਪਰਮੇਸ਼ਰ ਪਹਿਲੇ ਵੀ ਪਵਿੱਤਰ ਸੀ, ਹੁਣ ਵੀ ਪਵਿੱਤਰ, ਅੱਗੇ ਵੀ ਪਵਿੱਤਰ ਹੋਏਗਾ, ਤੇ ਪੁਨੀਤ ਹੋਏਗਾ ਪਰਮੇਸ਼ਰ। ਨਾਮ ਜਪੇ ਨਾਨਕ ਮਨ ਪ੍ਰੀਤ।
ਨਾਨਕ ਪ੍ਰੀਤ। ਵਾਹਿਗੁਰੂ।
ਮਹਾਰਾਜ ਫਰਮਾਨ ਕਰਦੇ ਸੀ ਤੇ ਪ੍ਰੀਤ ਪੂਰਵਕ ਆਨੰਦ ਪੂਰਵਕ ਉਸ ਪਰਮੇਸ਼ਰ ਦਾ ਨਾਮ ਜਪਦੇ ਆ।
ਵਾਹਿਗੁਰੂ।
ਨਾਮ ਜਪੇ ਨਾਨਕ ਮਨ ਪ੍ਰੀਤ, ਪ੍ਰੀਤ ਨਾਲ ਉਹਦਾ ਦਰਸ਼ਨ, ਪ੍ਰੇਮਾ ਭਗਤੀ ਵਿਸ਼ੇਸ਼ ਜੋ ਦੁਨੀਆ ਦੀ ਹੈ ਉਹ ਪ੍ਰੇਮਾ ਭਗਤੀ ਹੈ। ਕਲੀ ਭਗਤੀ ਸ਼ੁਸ਼ਕ ਹੁੰਦੀ ਹੈ ਕਸ਼, ਲੇਕਿਨ ਪ੍ਰੇਮਾ ਭਗਤੀ ਜਿਸ ਪ੍ਰੇਮ ਹੋਵੇ ਉਹੀ ਦਰਸ਼ਨ ਪ੍ਰਾਪਤ ਕਰਦਾ ਹੈ।
ਕਿਉਂਕਿ ਪ੍ਰੇਮ ਜਿਹੜਾ ਹੈ ਉਹ ਤਾਂ ਹੀ ਕੀਤਾ ਜਾਂਦਾ ਹੈ ਜਦੋਂ ਉਸਦੇ ਕੋਈ ਖੂਬੀਆਂ ਸਾਨੂੰ ਨਜ਼ਰ ਆਉਂਦੀਆਂ ਨੇ, ਉਹਦੇ ਗੁਣ ਸਾਨੂੰ ਆਕਰਸ਼ਿਤ ਕਰਦੇ ਨੇ। ਤੇ ਪਰਮੇਸ਼ਰ ਦੇ ਗੁਣ ਨੇ ਸਾਰੀ ਸ੍ਰਿਸ਼ਟੀਆਂ ਨੂੰ ਸਾਜਦਾ ਹੈ, ਸਭ ਰਿਜ਼ਕ ਦਿੰਦਾ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਤੇ ਜਦੋਂ ਇਹ ਗੁਣ ਨਜ਼ਰ ਆਉਂਦੇ ਨੇ, ਅਸੀਂ ਫਿਰ ਉਹਦੀ ਤਰਫ ਆਕਰਸ਼ਣ ਮਹਿਸੂਸ ਕਰਦੇ ਹਾਂ, ਖਿੱਚੇ ਚਲੇ ਜਾਂਦੇ ਉਸ ਪਾਸੇ। ਔਰ ਫਿਰ ਜਦੋਂ ਉਹਦਾ ਨਾਮ ਜਪੀਦਾ, ਉਹ ਨਾਮ ਜਿਹੜਾ ਪ੍ਰੇਮ ਨਾਲ ਜਪੀਦਾ, ਤੇ ਉਹ ਜੀਵ ਉਹਦੇ ਜਾ ਕੇ ਲੀਨ ਹੋ ਜਾਂਦਾ। ਤੇ ਮਹਾਰਾਜ ਦੱਸਦੇ ਨੇ, ਜਿਹੜਾ ਵੀ ਕੋਈ ਅਰਦਾਸ ਬੇਨਤੀ ਸ਼ਰਨ ਸ਼ਰਨ ਹੁੰਦਾ, ਅਰਦਾਸ ਕਰਦਾ, ਉਹਦੇ ਸਾਰੇ ਕਾਰਜ ਪੂਰਨ ਹੁੰਦੇ ਨੇ। ਅਰਦਾਸ ਕਰਦੇ ਨੇ।